ਜਲੰਧਰ ਵੈਸਟ ਜਿਮਨੀ ਚੋਣਾਂ ਦੇ ਲਈ ਵੋਟਾਂ ਜਾਰੀ ਹੈ, ਲੋਕ ਵੋਟ ਪਾ ਰਹੇ ਨੇ। ਅੱਜ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਪੰਜਾਬ ਦੀ ਕਿਹੜੀ ਸਿਆਸੀ ਪਾਰਟੀ ਇਸ ਵੇਲੇ ਬਹੁਤ ਮਜ਼ਬੂਤ ਹੈ। ਇਸ ਕਰਕੇ ਮੈਂ ਕਹਿ ਰਿਹਾ ਕਿਉਂਕਿ ਹਰ ਪਾਰਟੀ ਦੀ ਸਾਖ ਦੀ ਲੜਾਈ ਹੈ ਔਰ ਇਸ ਇੱਕ ਹਲਕੇ ਦੇ election ਨੂੰ ਪੂਰੇ ਪੰਜਾਬ ਵੱਲ ਲਿਜਾਣ ਲਈ ਇੱਕ ਵਿਅਕਤੀ ਨੇ, ਉਹਨੇ Sheetal Angural, ਜੋ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ, ਜਿਨ੍ਹਾਂ ਦੇ ਅਸਤੀਫੇ ਤੋਂ ਬਾਅਦ ਅੱਜ ਇਹ ਸੀਟ ਖਾਲੀ ਹੋਈ ਔਰ ਹੁਣ ਅੱਜ ਲੋਕਾਂ ਨੇ ਫੈਸਲਾ ਕਰਨਾ ਕਿ Sheetal Angural ਸਾਬਕਾ ਵਿਧਾਇਕ ਰਹਿਣਗੇ ਜਾਂ ਫਿਰ ਮੌਜੂਦਾ ਵਿਧਾਇਕ ਬਣਨਗੇ। ਸਾਡੇ ਨਾਲ Sheetal Angural ਨੇ। ਅੰਗੁਰਾਲ ਸਾਹਿਬ, ਤੁਸੀਂ ਪੂਰੇ ਪੰਜਾਬ ਨੂੰ ਲੈ ਆਏ ਜਲੰਧਰ ਵੈਸਟ ਦੇ ਵਿੱਚ, ਹਰ ਪਾਰਟੀ ਦੇ ਵੱਡੇ ਵੱਡੇ ਨੇਤਾ ਇੱਥੇ ਡਟੇ ਹੋਏ ਨੇ। ਹੁਣ ਅੱਜ ਲੋਕਾਂ ਨੇ ਫੈਸਲਾ ਕਰਨਾ ਕਿ ਤੁਸੀਂ ਦੁਬਾਰਾ ਚੰਡੀਗੜ੍ਹ ਜਾਣਾ ਜਾਂ ਨਹੀਂ ਜਾਣਾ। ਤੁਹਾਨੂੰ ਕੀ ਲੱਗ ਰਿਹਾ, ਕੀ ਲੱਗ ਰਿਹਾ ਰੁਝਾਨ ਦੇਖ ਕੇ?
ਲੋਕਾਂ ਦੀ ਸੇਵਾ ਕਰਨਾ ਮੇਰਾ ਫਰਜ਼ ਹੈ। ਉਹ ਲੋਕ ਚੰਡੀਗੜ੍ਹ ਭੇਜ ਕੇ ਕਰਾ ਲੈਣ, ਭਾਵੇਂ ਅੰਦਰ ਬਿਠਾ ਕੇ ਕਰਾ ਲੈਣ, ਇਹ ਲੋਕਾਂ ਦੇ ਲੋਕਤੰਤਰ ਦਾ ਅਧਿਕਾਰ ਹੈ। ਸੇਵਾ ਮੇਰਾ ਕਰਨਾ ਮੇਰਾ ਫਰਜ਼ ਹੈ, ਮੇਰੀ ਪਰਿਵਾਰ ਦਾ ਮੇਰਾ। ਮੈਂ ਇੱਕ ਨਿਰਣੇ ਆਪਣੇ ਮਨ ਚ ਲਿਆ ਕਿ ਲੋਕਾਂ ਦੀ ਸੇਵਾ ਕਰਨੀ ਹੈ। ਇਹਦੇ ਵਿੱਚ ਵੋਟ ਜਿਹੜੀ ਅੱਜ ਵੋਟ ਦਿਨ ਹੈ ਵੋਟ ਕਰਨ ਦਾ, ਪਰ ਮੈਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਵੋਟ ਜ਼ਰੂਰ ਪਾਉਣ ਜਾਣ, ਜਿਹਨੂੰ ਮਰਜ਼ੀ ਪਾਉਣ, ਕਿਉਂਕਿ ਵੋਟ ਜਦੋਂ ਨਹੀਂ ਪਾਉਂਦੇ ਨਾ ਅਸੀਂ, ਫਿਰ ਅਸੀਂ ਆਪਣੇ ਮਨ ਦਾ ਲੀਡਰ ਨਹੀਂ ਚੁਣ ਪਾਉਂਦੇ, ਅਸੀਂ ਆਪਣੇ ਲੋਕਾਂ ਦੇ ਅਧਿਕਾਰ ਨਹੀਂ। ਫਿਰ ਲੋਕ ਕਹਿੰਦੇ ਯਾਰ ਮੈਂ ਕੰਮ ਕਰਾਉਣਾ ਹੀ ਫਲਾਣੇ ਦਾ, ਫਲਾਣਾ ਬਣ ਗਿਆ, ਦੂਜਾ ਬਣ ਗਿਆ। ਅਗਰ ਲੋਕਾਂ ਨੂੰ ਲੱਗਿਆ ਮੈਂ ਚੰਗਾ, ਲੋਕ ਮੈਨੂੰ ਦੇ ਦੇਣਗੇ ਵੋਟ, ਅਗਰ ਕੋਈ ਹੋਰ ਚੰਗਾ ਲੋਕ ਉਹਨੂੰ ਵੋਟ ਦੇ ਦੇਣਗੇ। ਇਹਦੇ ਵਿੱਚ ਕੋਈ ਨਹੀਂ ਹੈ, ਪਰ ਫੇਅਰ election ਚਾਹੀਦਾ ਮੈਨੂੰ। ਅੱਜ ਦਾ election ਫੇਅਰ ਨਹੀਂ ਹੈ। ਅੱਜ ਜਲੰਧਰ ਸ਼ਹਿਰ ਦੇ ਵਿੱਚ ਹਾਲਾਤ ਬਹੁਤ ਬੁਰੇ ਕੀਤੇ ਆ। ਅੱਜ ਜਲੰਧਰ ਦੇ ਹਾਲਾਤ ਇੰਨੇ ਖਰਾਬ ਹੋ ਚੁੱਕੇ ਆ ਕਿ ਲੋਕਤੰਤਰ ਦੀ ਹੱਤਿਆ ਕੀਤੀ ਜਾ ਰਹੀ ਹੈ। ਕੱਲ੍ਹ ਰਾਤ ਨੂੰ ਰਾਸ਼ਨ ਵੰਡੇ ਜਾ ਰਹੇ ਸੀ, ਮੇਰੇ ਲੋਕ ਦੋ ਸੌ ਰੁਪਏ ਰਾਸ਼ਨ ਦੀ ਵੈਲਿਊ ਹੈ। ਜਲੰਧਰ ਵੈਸਟ ਦਾ ਜਿਹੜਾ ਮੇਰਾ ਪਰਿਵਾਰ ਹੈ, ਉਹਨਾਂ ਦੀ ਦੋ ਸੌ ਰੁਪਏ ਕੀਮਤ ਹੈ। ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਿ ਤੁਸੀਂ ਦੋ ਦੋ ਸੌ ਦੇ ਪੈਕਟ ਬਣਾ ਕੇ, ਕੋਈ ਇੱਕ ਪਾਈਆ ਚਾਵਲ ਹੈ, ਇੱਕ ਹਲਦੀ ਦਾ ਪੈਕਟ ਹੈ, ਖੰਡ ਪਾਈਆ ਖੰਡ ਹੈ, ਉਹ ਮੇਰੇ ਲੋਕਾਂ ਦੀ ਇਹ ਵੈਲਿਊ ਹੈ। ਮੇਰੇ ਲੋਕਾਂ ਦੀ ਕਰੋੜਾਂ ਅਰਬਾਂ ਰੁਪਏ ਵੈਲਿਊ ਹੈ। ਜਿਹੜੇ ਜਲੰਧਰ ਵੈਸਟ ਦਾ ਮੇਰਾ ਜਿਹੜਾ ਪਰਿਵਾਰ ਹੈ, ਉਹਨਾਂ ਨੂੰ ਕੋਈ ਖਰੀਦ ਨਹੀਂ ਸਕਦਾ। ਪਰ ਇਹਨਾਂ ਨੇ ਘਟੀਆ ਹਰਕਤ ਕੀਤੀ ਹੈ, ਆਮ ਆਦਮੀ ਪਾਰਟੀ ਨੇ, ਇਹਨਾਂ ਦੇ ਕੈਂਡੀਡੇਟ ਨੇ, ਪਰ ਲੋਕ ਇਹਦਾ ਜਵਾਬ ਦੇਣਗੇ।
ਤੁਸੀਂ ਕੱਲ੍ਹ ਦੇ ਬੜੇ ਅਗਰੈਸਿਵ ਨਜ਼ਰ ਆ ਰਹੇ ਹੋ, ਥਾਂ ਥਾਂ ਤੁਸੀਂ ਰਾਸ਼ਨ, ਤੁਸੀਂ ਦਾਅਵਾ ਕਰ ਰਹੇ ਹੋ ਕਿ ਆਮ ਆਦਮੀ ਪਾਰਟੀ ਵਾਲੇ ਵੰਡ ਰਹੇ ਸੀਗੇ ਸ਼ਰਾਬ। ਤੁਸੀਂ ਆਪਣੇ ਫੇਸਬੁੱਕ ਪੇਜ ਤੇ ਆ ਕੇ ਲਾਈਵ ਆ ਕੇ ਤੁਸੀਂ ਦੇਖਿਆ, ਦਾਅਵਾ ਕੀਤਾ ਤੁਸੀਂ ਕਿ ਇਹ ਆਰੋਪ ਲਾਏ ਕਿ ਆਮ ਆਦਮੀ ਪਾਰਟੀ ਵਾਲੇ ਵੰਡ ਰਹੇ ਸੀਗੇ। ਮੁਸ਼ਕਲ ਨਹੀਂ ਲੱਗਦਾ, ਮੁਕਾਬਲਾ ਕਰ ਰਹੇ ਹੋ ਲਗਾਤਾਰ, ਐਡੀ ਵੱਡੀ ਸਰਕਾਰ ਤੇ ਆਰੋਪ ਲਾਈ ਜਾਂਦੇ ਪਏ ਹੋ?
ਇਹ ਦੇਖੋ ਜੀ, ਗਰੀਬ ਘਰ ਦਾ ਬੱਚਾ ਹੈ ਜਿਹੜਾ ਪੂਰੀ ਸਰਕਾਰ ਨਾਲ ਲੜ ਰਿਹਾ। ਨਾ ਮੇਰੇ ਕੋਈ ਬਾਪ ਕੋਈ ਐਮਐਲਏ ਸੀ, ਨਾ ਮਿਨਿਸਟਰ ਸੀ, ਮੈਂ ਗਰੀਬ ਘਰ 'ਚ ਇੱਕ ਪੈਦਾ ਹੋਇਆ ਬੱਚਾ ਅੱਜ ਲੋਕਤੰਤਰ ਦੀ ਪੂਰੀ ਸਰਕਾਰ ਨਾਲ ਲੜ ਰਿਹਾ। ਨੱਬੇ ਐਮਐਲਏ, ਚੇਅਰਮੈਨ, ਉਹਨਾਂ ਦੇ ਮੁੱਖ ਮੰਤਰੀ, ਉਹਨਾਂ ਦਾ ਟੱਬਰ, ਮੇਰੇ ਇਕੱਲੇ ਗਰੀਬ ਘਰ ਦੇ ਗਰੀਬ ਘਰ ਦੇ ਬੱਚੇ ਦੇ ਖਿਲਾਫ ਗਲੀ ਗਲੀ 'ਚ ਲੜ ਰਿਹਾ। ਦੇਖੋ ਕਿੱਦਾਂ ਦਹਿਸ਼ਤ ਪਾਈ ਹੈ ਸਰਕਾਰ ਨੇ ਕਿ ਮੇਰੇ ਪਰਿਵਾਰ ਕਿੱਥੋਂ। ਦੇਖੋ ਮੈਨੂੰ ਗੁਰੂ ਮਹਾਰਾਜ ਦਾ ਆਸ਼ੀਰਵਾਦ ਹੈ ਕਿ ਜਿਹੜਾ ਇਕੱਲਾ ਇੱਕ ਬੱਚਾ, ਇਕਤਾਲੀ ਸਾਲ ਦੀ ਮੇਰੀ ਉਮਰ ਹੈ, ਕਿ ਅੱਜ ਕਿਹੜਾ ਲੋਕਾਂ ਨਾਲ ਲੜ ਰਿਹਾ। ਉਹਨਾਂ ਲੋਕਾਂ ਨਾਲ ਲੜ ਰਿਹਾ ਜਿਹੜੇ ਅੱਜ ਜ਼ੁਲਮ ਦੀ ਸਰਕਾਰ ਚੱਲ ਰਹੀ ਹੈ। ਅੱਜ ਜਿਹੜੇ ਲੋਕਾਂ ਨੂੰ ਜਿਹੜੇ ਲੋਕਾਂ ਨੂੰ ਉਮੀਦਾਂ ਸੀ ਬੜੀਆਂ, ਉਹਨਾਂ ਨੇ ਬਾਨਵੇਂ ਐਮਐਲਏ ਦਿੱਤੇ, ਉਹਨਾਂ ਲੋਕਾਂ ਨਾਲ ਸਰਕਾਰ ਖੜੀ ਨਹੀਂ ਹੋ ਪਾਈ। ਪਰ ਅੱਜ ਮੈਂ ਦੁੱਖ ਮੈਨੂੰ ਇਸ ਗੱਲ ਦਾ ਆ ਰਿਹਾ ਕਿ ਅੱਜ ਵੀ ਅੱਜ election ਦੀ VOTING ਦਾ ਡੇ ਹੈ, ਅੱਜ ਵੀ ਬਾਹਰਲੇ ਗੁੰਡੇ, ਬਾਹਰਲੇ ਬਦਮਾਸ਼ ਅੱਜ ਬੂਥਾਂ ਤੇ ਬੈਠੇ ਆ, ਬੂਥ ਕੈਪਚਰ ਕਰਨ ਦੀ ਤਿਆਰੀ ਹੈ, ਲੋਕਾਂ ਨੂੰ ਡਰਾ ਰਹੇ ਆ। ਅਗਰ ਕੋਈ ਜਾ ਕੇ ਪਰਚੀ ਲੈਂਦਾ ਬੀਜੇਪੀ ਦੇ ਟੇਬਲ ਤੋਂ, ਉਹਨੂੰ ਘੂਰਿਆ ਜਾਂਦਾ ਪਿਆ।
ਪਰ ਇਹ ਕੰਮ ਮੈਂ ਨਹੀਂ ਹੋਣ ਦਿਆਂਗਾ। ਮੈਂ ਰਿਕੁਐਸਟ ਕਰ ਰਿਹਾ ਪ੍ਰਸ਼ਾਸਨ ਨੂੰ ਕਿ ਲੋਕਤੰਤਰ ਦੇ ਵਿੱਚ ਜਿਹੜਾ ਇਹ VOTING ਹੈ, ਇਹ ਲੋਕਾਂ ਦਾ ਮਤ ਦਾ ਦਾਨ ਹੈ, ਲੋਕ ਜਿਹਨੂੰ ਮਰਜ਼ੀ ਵੋਟ ਦੇਣ, ਪਰ ਅਸੀਂ ਕਿਸੇ ਨੂੰ ਜ਼ਬਰਦਸਤੀ ਨਾ ਕਹੀਏ।
ਤੁਹਾਨੂੰ ਲੋਕਾਂ ਦਾ ਨਿਰਾਸ਼ਾ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਲੱਗਦਾ ਤੁਹਾਨੂੰ, ਕਿਉਂਕਿ ਇੱਕ ਮਹੀਨਾ ਦਸ ਦਿਨ ਪਹਿਲਾਂ ਹੀ ਗਰਮੀ ਦੇ ਵਿੱਚ ਲੋਕਾਂ ਨੇ ਵੋਟਾਂ ਪਾਈਆਂ ਇੱਥੇ ਦੇ ਹਲਕੇ ਦੇ, ਫਿਰ ਇਸ ਹਲਕੇ ਦੇ ਲੋਕ ਦੁਬਾਰਾ ਵੋਟ ਪਾਣੀ ਪੈ ਰਹੀ ਕਿਉਂਕਿ ਤੁਸੀਂ ਅਸਤੀਫਾ ਦਿੱਤਾ ਸੀ। ਖੁਦ ਮੁੱਖ ਮੰਤਰੀ ਕਹਿੰਦੇ ਕਿ ਜੇ ਦੁਬਾਰਾ ਐਮਐਲਏ ਹੀ ਬਣਨਾ ਸੀ ਤਾਂ ਫਿਰ ਅਸਤੀਫਾ ਕਿਉਂ ਦਿੱਤਾ ਸੀ?
ਪਹਿਲੇ ਤੇ ਐਮਐਲਏ 'ਚ ਬੜਾ ਫਰਕ ਹੋਏਗਾ, ਇਹ ਆਉਣ ਵਾਲੇ ਦਿਨਾਂ 'ਚ ਬੋਲਾਂਗੇ ਕੀ ਫਰਕ ਸੀ, ਦੱਸਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਪਰ ਅੱਜ ਲੋਕਤੰਤਰ ਦੇ ਵਿੱਚ ਜਿਹੜਾ ਅੱਜ ਐਡਾ ਵੱਡਾ ਪਰਵ ਹੈ, ਉਹਦਾ ਜ਼ਰੂਰ ਅਸੀਂ ਦਿਨ ਦਾ ਬਚਾਅ ਕਰੀਏ। ਅੱਜ ਮੈਂ ਸਾਰਿਆਂ ਨੂੰ ਅਪੀਲ ਇਹੀ ਕਰਾਂਗਾ, ਇੱਕ ਵੋਟ ਪਾਉਣ ਜ਼ਰੂਰ ਜਾਓ। ਇੱਕ ਤੁਹਾਨੂੰ ਕੋਈ ਬਾਹਰਲਾ ਬੰਦਾ ਕਿਤੇ ਵੀ ਦਿਖਾਈ ਦੇ ਰਿਹਾ, ਕੰਟਰੋਲ ਰੂਮ ਤੇ ਕੰਟਰੋਲ ਫੋਨ ਕਰੋ, ਮੈਨੂੰ ਫੋਨ ਕਰੋ, ਤੁਹਾਡੇ ਇੱਥੇ ਅਬਜ਼ਰਵਰ ਲੱਗੇ ਆ, ਉਹਨਾਂ ਨੂੰ ਫੋਨ ਕਰੋ। ਬਾਹਰਲਾ ਬੰਦਾ ਕਿਤੇ ਵੀ ਦਿਖਾਈ ਦਿੰਦਾ, ਉਹਨੂੰ ਪਿਆਰ ਨਾਲ ਕਹੋ ਚਲਾ ਜਾ। ਅਗਰ ਉਹ ਨਹੀਂ ਕਰ ਮੰਨੇਗਾ, ਉਸ ਤੋਂ ਬਾਅਦ ਇਹਦਾ ਨੈਕਸਟ ਜਿਹੜਾ ਐਕਸ਼ਨ ਹੋਏਗਾ ਉਹ ਫਿਰ ਸਾਡਾ ਹੋਏਗਾ।
ਪਰ Angural ਜੀ, ਜਿਸ ਤਰ੍ਹਾਂ ਮੁੱਖ ਮੰਤਰੀ ਨੇ ਕਿਹਾ ਸੀਗਾ ਕਿ ਸ਼ੀਤਲ ਸਿਆਂ ਜਿਹੜੇ ਪਰਚੇ ਤੋਂ ਪਹਿਲਾਂ ਮੈਂ ਤੁਹਾਨੂੰ ਬੜਾ ਸਮਝਾਇਆ ਫੋਨ ਕਰ ਕਰਕੇ ਕਿ ਨਾ ਨਾ ਪਿਆ ਕੰਮਾਂ ਦੇ ਵਿੱਚ ਛੱਡ ਦੇ, ਉਹਨਾਂ ਨੇ ਸਿੱਧਾ ਕਿਹਾ ਕਿ ਇਹ ਪਰਚੇ ਦੁਬਾਰਾ ਖੋਲ ਸਕਦੇ। ਤੁਹਾਨੂੰ ਲੱਗਦਾ ਕਿ ਅੱਜ ਦੀ ਤਰੀਕ ਤੋਂ ਬਾਅਦ ਅੱਜ ਦੀ ਤਰੀਕ ਤੋਂ ਬਾਅਦ
ਉਹ ਸੀਐਮ ਸਾਹਿਬ ਮੈਨੂੰ ਨਾ ਡਰਾਓ, ਮੈਨੂੰ ਨਾ ਡਰਾਉਣ ਦੀ ਲੋੜ ਨਹੀਂ ਹੈਗੀ। ਨਾ ਸੀਐਮ ਨੇ ਮੇਰਾ ਕੋਈ ਪਰਚਾ ਕੀਤਾ, ਨਾ ਕੋਈ ਮੇਰਾ ਕੋਈ ਕਿਸੇ ਨੇ ਕੋਈ ਮੈਨੂੰ ਕੋਈ ਕੱਢਿਆ, ਮੈਨੂੰ ਕੋਰਟ ਨੇ ਬਚਾਇਆ। ਕੋਰਟ ਦੇ ਕੇ ਸੀਐਮ ਸਾਹਿਬ ਨੂੰ ਕਹਾ ਆਪਣੇ ਤੱਕ ਰੱਖਣ ਜਿੰਨਾ ਹੈਗਾ।
ਪਤਾ ਲੱਗਦਾ ਕਿ ਉਸ ਤੋਂ ਬਾਅਦ ਸਰਕਾਰ ਤੁਹਾਡੇ ਖਿਲਾਫ ਕੋਈ ਕਾਰਵਾਈ ਕਰ ਸਕਦੀ ਹੈ?
ਕੀ ਕਰੂਗੀ? ਮੈਂ ਕੋਈ ਮੈਂ ਕੋਈ ਗਲਤ ਦੋ ਨੰਬਰ ਦਾ ਕੰਮ ਕਰਦਾ? ਜਿਹੜੇ ਦੋ ਨੰਬਰ ਦੇ ਕੰਮ, ਡਰ ਉਹਨਾਂ ਨੂੰ ਹੋਏਗਾ ਜਿਹੜੇ ਦੋ ਨੰਬਰ ਦੇ ਕੰਮ ਕਰਦੇ ਆ। ਨਾ ਬੇਖੌਫ ਜਿੰਨਾ ਕਫਨ ਸਿਰ ਤੇ ਪਾਇਆ ਆਪਣੇ, ਕਫਨ ਰੋਜ਼ ਘਰ ਕਹਿ ਕੇ ਆਣਾ ਕਿ ਸ਼ਾਮ ਨੂੰ ਘਰ ਆਣਾ ਕਿ ਆਣਾ, ਰੱਬ ਜਾਣਦਾ।
ਘਰ ਦੇ ਘਬਰਾਉਂਦੇ ਨਹੀਂ?
ਕੋਈ ਨਹੀਂ ਘਬਰਾਉਂਦੇ, ਉਹਨਾਂ ਨੂੰ ਪਤਾ ਹੈ।
ਬੱਚੇ ਦੋ ਛੋਟੇ ਤੁਸੀਂ ਲੈ ਕੇ।
ਸਭ ਕੋਈ ਲੋਕਾਂ ਨੂੰ ਕਹਿਤਾ, ਪਰ ਬੱਚਿਆਂ ਨੂੰ ਕਹਿਤਾ ਕਿ ਜੇ ਤੁਹਾਡੇ ਪਿਓ ਦੇ ਲਈ ਜੇ ਭਗਤ ਸਿੰਘ ਛੋਟੀ ਉਮਰ ਜਾ ਕੁਰਬਾਨੀ ਦੇ ਸਕਦਾ ਇਸ ਦੇਸ਼ ਦੇ ਲਈ, ਮੈਂ ਤਾਂ ਇੱਕ ਛੋਟਾ ਜਿਹਾ ਨਿਆਈ ਹਾਂ, ਨਿੱਕਾ ਜਿਹਾ ਬੱਚਾ ਹੈ ਡਾਕਟਰ ਅੰਬੇਦਕਰ ਸਾਹਿਬ ਦਾ। ਜੇ ਮੇਰੀ ਕੁਰਬਾਨੀ ਦੇ ਅੱਜ ਮੇਰੇ ਲੋਕਾਂ ਨੂੰ ਕੋਈ ਬੈਨੀਫਿਟ ਹੋਏਗਾ, ਮੈਂ ਕੁਰਬਾਨੀ ਦੇਣ ਨੂੰ ਤਿਆਰ ਆਪਣੀ। ਮੇਰੀ ਇੱਕ ਇੱਕ ਬੂੰਦ ਖੂਨ ਦੀ ਆਪਣੇ ਲੋਕਾਂ ਦੇ ਪਿੱਛੇ ਵਾਰ ਕਰ ਦੂੰ।
ਬਿਲਕੁਲ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਤਾਂ ਇਹ ਸਨ ਬੀਜੇਪੀ ਦੇ ਉਮੀਦਵਾਰ Sheetal Angural, ਜੋ ਦੱਸ ਰਹੇ ਨੇ ਕਿ ਹਰ ਤਰ੍ਹਾਂ ਦੀ ਕੁਰਬਾਨੀ ਲਈ ਵੀ ਇਹ ਤਿਆਰ ਨੇ, ਕਿਉਂਕਿ ਇਹਨਾਂ ਨੂੰ ਵੀ ਖਦਸ਼ਾ ਹੈ ਕਿ ਕਾਰਵਾਈਆਂ ਵੀ ਹੋ ਸਕਦੀਆਂ ਨੇ ਔਰ ਇਹ ਦਾਅਵਾ ਕਰ ਰਹੇ ਨੇ ਕਿ ਮੈਨੂੰ ਪੂਰੀ ਇੱਕ ਸਰਕਾਰ ਨਾਲ ਲੜਨਾ ਪੈ ਰਿਹਾ ਇਕੱਲੇ ਔਰ ਇਹ ਔਖਾ ਵੀ ਹੈ, ਪਰ ਇਹ ਅਪੀਲ ਕਰ ਰਹੇ ਨੇ ਕਿ ਲੋਕ ਵੋਟ ਜਿਹਨੂੰ ਮਰਜ਼ੀ ਪਾਣ, ਪਰ ਲੋਕ ਵੋਟ ਜ਼ਰੂਰ ਪਾਣ। ਕੈਮਰਾਮੈਨ ਜਤਿਨ ਦੇ ਨਾਲ Rimanshu Gaba, DainikSavera T V, Model House, Jalandhar.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।